ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਹੜਾ ਬੰਦਾ ਹੈਂਡੀਕੈਪਡ ਹੁੰਦਾ, ਚਾਹੇ ਬਾਂਹ ਦਾ ਹੋਵੇ, ਚਾਹੇ ਲੱਤ ਹੋਵੇ, ਚਾਹੇ ਸਰੀਰ ਦਾ ਕੋਈ ਹੋਰ ਹਿੱਸਾ ਹੋਵੇ, ਤੇ ਆਮ ਇੱਕ ਸਾਡੇ ਕਹਾਵਤ ਆ, ਕਹਿੰਦੇ ਅੰਨ੍ਹਿਆ ਤੈਨੂੰ ਕੀ ਚਾਹੀਦਾ, ਦੋ ਅੱਖਾਂ। ਇਹ ਜਿਹੜਾ ਹੈਂਡੀਕੈਪਡ ਹੁੰਦਾ, ਉਹਦਾ ਜਿਹੜਾ ਤੁਸੀਂ ਮਾਨਸਿਕ ਸਥਿਤੀ ਆਪ ਹੀ ਭਾਂਪ ਸਕਦੇ ਆ, ਚੱਲਣ ਤੋਂ ਜਿਹੜਾ ਸਮਰੱਥ ਹੁੰਦਾ, ਬਾਂਹ ਨਾ ਚੱਲਦੀ ਹੋਵੇ। ਪਰ ਮੈਨੂੰ ਖੁਸ਼ੀ ਆ ਕਿ ਐਨਜੀਓ ਜਿਹੜੀ ਭਗਵਾਨ ਮਹਾਂਵੀਰ ਵਿਕਲਾਂਗ ਸਮਿਤੀ ਜਿਹੜੀ ਜੈਪੁਰ ਤੋਂ, ਇਹ ਐਨਜੀਓ ਆ ਜਿਹੜੀ ਐਨਜੀਓ ਮੇਰਾ ਖਿਆਲ ਲਗਭਗ ਇਹਨਾਂ ਨੂੰ 50 ਸਾਲ ਹੋ ਗਏ। ਇਹ 50 ਸਾਲ ਤੋਂ ਇਹ ਸੇਵਾ ਕਰ ਰਹੇ ਆ ਤੇ ਅੱਜ ਸਾਡੇ ਚੰਗੇ ਭਾਗ ਆ, ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਦੇ ਵਿੱਚ ਇਹਨਾਂ ਨੇ ਅੱਜ ਪੈਰ ਪਾਏ ਆ। ਤੇ ਮੈਂ ਕਹਿਣਾ ਚਾਹੁੰਦਾ ਸਾਰਿਆਂ ਨੂੰ ਵੀ ਮੈਂ ਅੰਦਰ ਆਪ ਵੀ ਦੇਖ ਕੇ ਆਇਆ, ਪ੍ਰੋਸੈਸ ਜਿਹੜਾ ਪਹਿਲੇ ਵੇਲੇ ਹੁੰਦਾ ਸੀ, ਉਹ ਹੁੰਦਾ ਸੀ ਵੀ ਕਿਸੇ ਦੀ ਗੋਡੇ ਤੋਂ ਥੱਲੇ ਲੱਤ ਕੱਟ ਹੋ ਗਈ, ਜੇ ਉਹਨੇ ਤੁਰਨਾ ਹੁੰਦਾ ਸੀ ਤੇ ਬੜੀ ਸਮੱਸਿਆ ਹੁੰਦੀ ਸੀ, ਖੁੰਡੀ ਲੈ ਕੇ ਮਾੜਾ ਮੋਟਾ ਤੁਰਦਾ ਸੀ, ਮੋਬਿਲਿਟੀ ਨਾ ਸੀ ਹੁੰਦੀ। ਪਰ ਮੈਂ ਹੈਰਾਨ ਹੋ ਗਿਆ, ਇਹਨੇ ਤਾਂ ਹੁਣ ਗੋਡੇ ਵੀ ਚੌਂਕੜੀ ਵੀ ਮਾਰ ਕੇ ਬਹਿੰਦੇ, ਡੈਮੋਨਸਟ੍ਰੇਸ਼ਨ ਵੀ ਉੱਥੇ ਇੱਕ ਸਾਡੇ ਇਹਨਾਂ ਦਾ ਕਾਰਕੁਨ ਵੀ ਆ ਤੇ ਉਹਦਾ ਗੋਡਾ ਵੀ ਬਦਲ ਹੋਇਆ, ਲੱਤ ਉਹਦੀ ਗੋਡੇ ਤੋਂ ਥੱਲਿਓਂ ਵੱਢ ਹੋਈ ਆ। ਸੋ ਮੈਂ ਸਮਝਦਾ ਇਹ ਪੰਜਾਬ ਦੇ ਵਿੱਚ ਇੱਕ ਨਵੀਂ ਉਪਲਬਧੀ, ਭਾਵੇਂ ਪਹਿਲਾਂ ਵੀ ਬਹੁਤ ਸਾਰੇ ਕਰਦੇ, ਔਰ ਇਹ ਬਿਲਕੁਲ ਫ੍ਰੀ ਆ, ਸਾਰੀ ਸੇਵਾ ਇਹਨਾਂ ਨੇ ਕਰਨੀ ਆ। ਇਹ ਅਸੀਂ ਸਿਰਫ ਇਹਨਾਂ ਨੂੰ ਇਨਫਰਾਸਟ੍ਰਕਚਰ ਜਿਹੜਾ ਉਹ ਸਾਰਾ ਬਿਲਡਿੰਗ ਵਗੈਰਾ ਤੇ ਮਸ਼ੀਨਰੀ ਵਗੈਰਾ ਵੀ ਸਾਰੀ ਇਹਨਾਂ ਦਾ ਆਪ ਦਾ ਸਿਸਟਮ ਹੈ। ਤੇ ਬੰਦੇ ਨੇ ਸਵੇਰੇ ਆਉਣਾ, ਆਪਣੀ ਰਜਿਸਟ੍ਰੇਸ਼ਨ ਕਰਾਉਣੀ ਆ ਤੇ ਸ਼ਾਮ ਤੱਕ ਉਹਨੇ ਤੁਰ ਕੇ ਜਾਣਾ। ਇੱਥੋਂ ਆਊਗਾ ਫੌੜੀਆਂ ਤੇ ਜਾਊਗਾ ਤੁਰ ਕੇ। ਜੇ ਲੱਤ ਬਾਂਹ ਕੰਮ ਨਹੀਂ ਕਰਦੀ, ਬਾਂਹ ਵੀ ਆਪਣੀ ਪਵਾ ਕੇ ਜਾਊਗਾ। ਤੇ ਇੱਕ ਜਿਹੜੀ ਵੱਡੀ ਖੁਸ਼ੀ ਦੀ ਹੋਰ ਗੱਲ ਆ ਕਿ HDFC bank ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਵੀ ਬਹੁਤ, ਮੈਂ ਕਹਿ ਲਵਾਂ, ਸਾਡਾ ਸਹਾਇਤਾਕਾਰ ਆ, ਉਹਨਾਂ ਨੇ ਇੱਕ ਮੋਬਾਈਲ ਜਿਹੜੀ ਆਪਣੇ ਚੱਲਦਾ ਫਿਰਦਾ ਹਸਪਤਾਲ ਆ, ਉਹ ਡੋਨੇਟ ਕੀਤਾ ਅੱਜ। ਆਪਾਂ ਕਿਸੇ ਵੇਲੇ ਸੁਣਦੇ ਹੁੰਦੇ ਸੀ ਵੀ ਗੁਰੂ ਨਾਨਕ ਦੇਵ ਪਾਤਸ਼ਾਹ ਜਦੋਂ ਪ੍ਰਕਾਸ਼ ਧਾਰਿਆ ਤੇ ਜਿਹੜੀਆਂ ਰੂਹਾਂ ਨਿਰਬਲ ਹੁੰਦੀਆਂ ਸੀ, ਉਹਨਾਂ ਦੇ ਕੋਲ ਆਪ ਜਾਂਦੇ ਸੀ। ਤੇ ਜੇ ਕਹਿੰਦੇ ਵੀ ਪਿਆਸੇ ਨੂੰ ਪਿਆਸ ਲੱਗੀ ਹੋਵੇ ਤਾਂ ਖੂਹ ਨਹੀਂ ਕੋਲ ਆਉਂਦਾ, ਕੋਲ ਖੂਹ ਦੇ ਜਾਂ ਨਲਕੇ ਕੋਲ ਜਾਣਾ ਪੈਂਦਾ। ਪਰ ਮੈਂ ਸਮਝਦਾ ਇਹ ਇਹਨਾਂ ਨੇ ਸਿਸਟਮ ਜਿਹੜਾ ਆ, ਇਹਨੇ ਪਿਆਸਿਆਂ ਦੇ ਕੋਲ ਆਪ ਜਾਣਾ, ਜਿਹੜੇ ਬਹੁਤ ਦੂਰ ਦੁਰਾਡੇ ਗਰੀਬ ਗੁਰਬੇ, ਜਿਹੜੇ ਕਿਰਾਇਆ ਵੀ ਨਹੀਂ ਲਾ ਸਕਦੇ ਤੇ ਨਰਕ ਦੀ ਜ਼ਿੰਦਗੀ ਭੋਗ ਰਹੇ ਆ, ਉਹ ਇਹਨਾਂ ਨੇ ਇਹ ਵਰਕਸ਼ਾਪ ਮੋਬਾਈਲ ਜਿਹੜੀ ਨਾਲ ਚੱਲ ਜਾਣੀ ਆ, ਉਹਦੇ ਵਿੱਚੇ ਸਾਰੇ ਸਾਈਜ਼ ਲੈ ਕੇ ਤੇ ਜਿੰਨੇ ਵੀ 2, 4, 10 ਜਿਹੜੇ ਹੋਣਗੇ, ਉਹ ਰੋਜ਼ ਦੀ ਰੋਜ਼ ਇਹ ਉਹਨਾਂ ਨੂੰ ਵੀ ਲੱਤਾਂ ਦੀ ਚਾਹੇ ਬਾਹਾਂ ਦੀ ਸਮੱਸਿਆ ਹੈ, ਉਹ ਕਰਨਗੇ। ਸੋ ਮੈਂ ਇਸ ਸਮਿਤੀ ਨੂੰ, ਭਗਵਾਨ ਮਹਾਂਵੀਰ ਵਿਕਲਾਂਗ ਸਮਿਤੀ ਨੂੰ ਬਹੁਤ ਬਹੁਤ ਵਧਾਈ ਵੀ ਦਿੰਦਾ ਤੇ ਮੈਂ ਇੱਥੋਂ ਦੇ ਗੁਰੂ ਰਾਮਦਾਸ ਮੈਡੀਕਲ ਯੂਨੀਵਰਸਿਟੀ ਨੂੰ ਵੀ ਵਧਾਈ ਦਿੰਦਾ ਤੇ HDFC bank ਨੂੰ ਵੀ ਵਧਾਈ ਦਿੰਦਾ ਕਿ ਮੈਂ ਆਹ ਦੇਖ ਰਿਹਾ, ਤੁਸੀਂ ਪਿੱਛੇ ਦੇਖਦੇ ਆ, ਮੇਰੇ ਖਿਆਲ 500-600 ਬੰਦਾ ਬੈਠਾ ਤੇ ਇਹ ਜਿਹੜਾ ਮੇਰਾ ਖਿਆਲ ਇੱਥੋਂ ਲੱਤ ਲਵਾ ਕੇ ਤੁਰ ਕੇ ਜਾਊਗਾ ਤੇ ਪੈਂਟ ਪਾਈ ਹੋਊਗੀ ਤੇ ਪਤਾ ਨਹੀਂ ਲੱਗਣਾ ਵੀ ਨਕਲੀ ਆ ਕਿ ਅਸਲੀ ਆ, ਤੇ ਕਿੰਨੀਆਂ ਕੁ ਅਸੀਸਾਂ ਦਊਗਾ। ਉਹ ਅਸੀਸਾਂ ਤਾਂ ਸਾਰੀਆਂ ਇਹਨਾਂ ਨੂੰ ਹੀ ਲੱਗਣੀਆਂ, ਅਸੀਂ ਤਾਂ ਐਵੇਂ ਵਿੱਚ ਗੱਬੇ ਖਾ ਗਏ ਆ। ਹਾਂਜੀ, ਸੋ ਮੈਂ ਇਸ ਸਮਿਤੀ ਨੂੰ, ਇਸ NGO ਨੂੰ ਬਹੁਤ ਵਧਾਈ ਦਿੰਦਾ। ਵਧਾਈ ਇਸ ਕਰਕੇ ਦਿੰਦਾ ਕਿਉਂਕਿ ਜਿਹੜਾ ਬੰਦਾ ਹੈਂਡੀਕੈਪਡ ਹੋਵੇ, ਉਹਨੂੰ ਫਿਰ ਪੁੱਛੀਏ ਜਾ ਕੇ ਮਾਨਸਿਕ ਹਾਲਤ, ਤੇ ਉਹ ਬੰਦਾ ਅੱਧਾ ਰਹਿ ਜਾਂਦਾ। ਪਰ ਜੇ ਇਸ ਟੈਕਨੀਕ ਦੇ ਨਾਲ, ਹਾਈ ਟੈਕਨੀਕ ਦੇ ਨਾਲ ਹੀ ਨਹੀਂ ਇਹ ਕੰਮ ਸ਼ੁਰੂ ਕੀਤਾ, ਤੇ ਮੈਨੂੰ ਪੂਰਨ ਆਸ ਹੈ ਬਹੁਤ ਸਾਰੇ ਲੋਕ ਇੱਥੋਂ ਤਕੜੇ ਹੋ ਕੇ, ਤਕੜੇ ਨਹੀਂ ਹੋ ਕੇ ਜਾਣਗੇ, ਆਪਣਾ ਨੈਚੁਰਲ ਜ਼ਿੰਦਗੀ ਜਿਹੜੀ ਆ ਉਹ ਬਾਕੀ ਸੱਜਣਾਂ ਵਾਂਗੂ ਜਿਹੜੀ ਬਤੀਤ ਕਰਨਗੇ। ਸੋ ਬਹੁਤ ਬਹੁਤ ਵਧਾਈ ਦਿੰਦਾ ਸਾਰਿਆਂ ਨੂੰ, ਸੰਗਤਾਂ ਨੂੰ ਵੀ ਕਾਮਨਾ ਕਰਦਾ ਵੀ ਹੈ ਬਹੁਤ ਸਾਰੀ ਬਹੁਤਾਤ ਜਿੱਦਾਂ ਇੱਥੇ ਆ। ਫਿਰ ਇਹਨਾਂ ਨੇ ਰਜਿਸਟ੍ਰੇਸ਼ਨ ਕਰਨੀ ਹੁੰਦੀ, ਕਿਉਂਕਿ ਸਾਰਾ ਤਕਾਲਾਂ ਤੱਕ ਹੀ ਨਹੀਂ ਲੱਤ ਜਾਂ ਕੋਈ ਵੀ ਜਿਹੜਾ ਅੰਗ ਆ ਬਣਾ ਕੇ ਭੇਜਣਾ। ਸੋ ਸਬਰ ਨਾਲ, ਸੰਤੋਖ ਦੇ ਨਾਲ ਆਪਾਂ ਸਾਰਾ ਇਹ ਸਮੇਂ ਅਨੁਸਾਰ ਕਰਨਾ ਹੈ। ਸੋ ਬਹੁਤ ਬਹੁਤ ਧੰਨਵਾਦ ਤੁਹਾਡਾ ਵੀ, ਮੀਡੀਆ ਵਾਲਿਆਂ ਦਾ।
ਮੈਂ ਨਵਦੀਪ ਸਿੰਘ ਸੂਰੀ ਹੈ। ਮੈਂ ਭਾਰਤ ਦਾ ਰਾਜਦੂਤ ਸੀ ਇਜਿਪਟ ਦੇ ਵਿੱਚ, ਆਸਟ੍ਰੇਲੀਆ ਦੇ ਵਿੱਚ ਔਰ UAE ਦੇ ਵਿੱਚ। ਹੁਣ ਮੈਂ ਰਿਟਾਇਰ ਹੋ ਕੇ ਵਾਪਸ Amritsar ਸ਼ਹਿਰ 'ਚ ਆ ਗਿਆ ਵਾਂ ਔਰ ਜਿਹੜੇ ਇਹ ਜੈਪੁਰ ਫੁੱਟ ਸੰਸਥਾ ਦੇ ਜਿਹੜੇ ਪ੍ਰਧਾਨ ਹੈ, ਸਤੀਸ਼ ਮਹਿਤਾ ਜੀ, ਉਹ ਮੇਰੇ ਦੋਸਤ ਵੀ ਹੈ ਔਰ ਕੁਲੀਗ ਵੀ ਰਹੇ ਹੈ ਔਰ ਉਹਨਾਂ ਨੇ ਮੇਰੇ ਨਾਲ ਗੱਲ ਕੀਤੀ ਸੀ ਤਕਰੀਬਨ 2 ਕੁ ਸਾਲ ਪਹਿਲਾਂ ਕਿ ਆਪਾਂ Amritsar ਸੈਂਟਰ ਖੋਲ੍ਹਣਾ ਵੈ, ਕਿਉਂਕਿ Amritsar ਓਂ, ਪੰਜਾਬ ਚੋਂ ਲੋਕੀ ਸਾਡੇ ਕੋਲ ਬੜੇ ਆਉਂਦੇ ਆ, ਦਿਵਿਆਂਗ ਜਿਹੜੇ ਆ, ਲੱਤਾਂ ਕਿਸੇ ਦੀਆਂ ਕੱਟੀਆਂ, ਕਿਸੇ ਦੀਆਂ ਬਾਹਾਂ ਕੱਟੀਆਂ ਵੈ। ਔਰ ਉਹਨਾਂ ਨੇ ਇਹ ਵੀ ਦੱਸਿਆ ਕਿ ਇੱਕ ਸਰਦਾਰ ਅਵਤਾਰ ਸਿੰਘ ਹੈਗੇ ਆ ਫਰੀਦਕੋਟ ਦੇ, ਉਹ ਬੜੀ ਸੇਵਾ ਕਰਦੇ ਆ, ਹਰ ਮਹੀਨੇ 20-25 ਲੋਕਾਂ ਨੂੰ ਸਾਡੇ ਕੋਲ ਲੈ ਕੇ ਆਉਂਦੇ ਆ ਔਰ ਬੜੀ ਤਕਲੀਫ ਨਾਲ ਲੈ ਕੇ ਆਉਂਦੇ ਆ, ਕਿਉਂਕਿ 600 ਕਿਲੋਮੀਟਰ ਦਾ ਸਫ਼ਰ ਕਰਕੇ ਆਉਂਦੇ ਸਾਡੇ ਕੋਲ ਜੈਪੁਰ ਤੱਕ ਉਹ। ਤੇ ਜੇ ਸੈਂਟਰ ਖੁੱਲ੍ਹ ਜਾਏਗਾ Amritsar ਦੇ ਵਿੱਚ, ਤਾਂ ਇੱਕ ਤਾਂ ਗੁਰੂ ਦੀ ਨਗਰੀ ਹੈ, ਇੱਕ ਇੱਥੋਂ ਦਾ ਇੱਕ ਤੁਸੀਂ ਸਮਝ ਲਓ Amritsar ਸ਼ਹਿਰ ਦਾ ਇੱਕ ਕਲਚਰ ਹੈ ਸਰਬੱਤ ਦਾ ਭਲਾ।
ਔਰ ਜੇ ਅਸੀਂ ਇੱਥੇ ਇੱਕ ਇੱਦਾਂ ਦੀ ਸੇਵਾ ਕਰ ਸਕੀਏ ਤਾਂ ਇੱਕ ਗਰੀਬ ਆਦਮੀ ਨੂੰ ਜਿਹਦੀ ਕਿਸੇ ਐਕਸੀਡੈਂਟ ਦੇ ਵਿੱਚ ਲੱਤ ਕੱਟ ਗਈ ਹੈ, ਕੋਈ ਪੁਰਾਣੇ ਪੋਲੀਓ ਦੇ ਮਰੀਜ਼ ਹੈ ਜਿਨ੍ਹਾਂ ਦੀਆਂ ਹੈ ਹੀ ਨਹੀਂ ਸੀ ਸ਼ਕਤੀ ਲੱਤਾਂ ਦੇ ਵਿੱਚ, ਬਾਹਾਂ ਦੇ ਵਿੱਚ, ਉਹਨਾਂ ਨੂੰ ਮਦਦ ਹੋ ਜਾਏਗੀ। ਸੋ ਸਾਨੂੰ ਥੋੜ੍ਹਾ ਟਾਈਮ ਲੱਗਾ, ਦੇਖਦੇ ਹਾਂ ਕਿ ਕਿਹੜੀ ਸਹੀ ਸੰਸਥਾ ਹੋਏਗੀ ਜਿਹਦੇ ਨਾਲ ਕਿ ਅਸੀਂ ਪਾਰਟਨਰਸ਼ਿਪ ਕਰ ਸਕੀਏ। ਔਰ ਮੈਨੂੰ ਬੜੀ ਖੁਸ਼ੀ ਹੈ ਕਿ ਸ੍ਰੀ ਗੁਰੂ ਰਾਮਦਾਸ ਹਸਪਤਾਲ ਵਰਗੀ ਸੰਸਥਾ ਦੇ ਨਾਲ ਇੱਕ ਜੈਪੁਰ ਦੀ ਇਹ ਸੰਸਥਾ ਦਾ ਜੋੜ ਹੋ ਗਿਆ ਹੈ। ਮੈਂ ਸਮਝਦਾ ਕਿ ਜਦੋਂ ਇੰਨੀਆਂ ਦੋ ਨੇਕ ਆਰਗੇਨਾਈਜੇਸ਼ਨਸ ਦੀ ਪਾਰਟਨਰਸ਼ਿਪ ਹੋਏਗੀ, ਜਿਹਦੇ 'ਚ ਕਿ ਕਿਸੇ ਦਾ ਸਵਾਰਥ ਨਹੀਂ ਹੈ, ਕਿਸੇ ਦਾ ਪੈਸੇ ਦਾ ਮੋਟਿਵ ਨਹੀਂ ਹੈ, ਸਿਰਫ ਇੱਕ ਸੇਵਾ ਦਾ ਭਾਵ ਹੈ, ਤਾਂ ਇਹਦੇ ਨਾਲ ਜ਼ਰੂਰ ਚੰਗੇ ਕਾਰਜ ਹੋਣਗੇ। ਔਰ ਅਸੀਂ ਦੇਖਾਂਗੇ ਕਿ ਕਿਸ ਤਰ੍ਹਾਂ ਲੋਕਾਂ ਨੂੰ ਜਿਨ੍ਹਾਂ ਦੇ ਕੋਲ ਨਾ ਮੋਬਿਲਿਟੀ ਰਹੀ ਹੈ, ਨਾ ਉਹ ਪੈਸਾ ਕਮਾ ਸਕਦੇ ਆ, ਇੱਕ ਉਹਨਾਂ ਨੂੰ ਕੌਨਫੀਡੈਂਸ ਜਿਹਦਾ ਖਤਮ ਹੋ ਜਾਂਦਾ ਹੈ ਇੱਕ ਐਕਸੀਡੈਂਟ ਤੋਂ ਬਾਅਦ, ਉਹ ਕਿਸ ਤਰ੍ਹਾਂ ਦੁਬਾਰਾ ਆਪਣੀ ਕੰਟਰੀਬਿਊਟ ਕਰ ਸਕਦਾ।
ਕਿੰਨਾ ਕੁ ਵੱਡਾ ਉਪਰਾਲਾ ਸਮਝਦੇ ਹੋ ਇਸ ਐਸਜੀਪੀਸੀ ਦਾ?
ਦੇਖੋ ਜੀ, ਕੋਲੈਬੋਰੇਸ਼ਨ ਤੁਸੀਂ ਦੇਖੀ ਹੈ ਕਿ ਸੈਂਟਰ ਦੇ ਵਿੱਚ ਹੁਣ ਜਿੰਨੀ ਮਸ਼ੀਨਰੀ ਹੈ, ਇਕਵਿਪਮੈਂਟ ਹੈ, ਸਮਾਨ ਹੈ, ਉਹ ਸਾਰਾ ਜੈਪੁਰ ਸੰਸਥਾ ਤੋਂ ਆਇਆ, ਭਗਵਾਨ ਮਹਾਵੀਰ ਵਿਕਲਾਂਗ ਸਹਾਇਤਾ ਸਮਿਤੀ ਤੋਂ ਆਇਆ। ਜਿਹੜੀ ਬਿਲਡਿੰਗ ਹੈ ਉਹ ਹਸਪਤਾਲ ਦੀ ਹੈ, ਸਟਾਫ ਲਈ ਰਹਿਣ ਦਾ ਬੰਦੋਬਸਤ ਹਸਪਤਾਲ ਕਰ ਰਿਹਾ ਹੈ, ਸਾਰਾ ਲੋਕਲ ਜਿਹੜਾ ਖਰਚਾ ਵਾ। ਔਰ ਫਿਰ ਸ਼ਰਧਾਲੂ ਬੜੇ ਆ ਜਿਹੜੇ ਕਹਿੰਦੇ ਆ, ਜਦੋਂ ਉਹਨਾਂ ਨੇ ਅੱਜ ਦੇਖਿਆ, ਆਲਰੇਡੀ ਮੈਨੂੰ ਲੋਕੀ ਕਹਿ ਰਹੇ ਆ ਕਿ ਅਸੀਂ ਇਹਦੇ ਲਈ ਕੰਟਰੀਬਿਊਟ ਕਰਨਾ ਚਾਹੁੰਦੇ ਹਾਂ, ਦੱਸੋ ਕਿਸ ਤਰ੍ਹਾਂ ਕੰਟਰੀਬਿਊਟ ਕਰੀਏ। ਬਾਹਰ, ਹਿੰਦੁਸਤਾਨ ਤੋਂ ਬਾਹਰ ਜਿਹੜੇ ਲੋਕੀ ਬੈਠੇ ਆ, ਉਹ ਚਾਹੁੰਦੇ ਆ ਕਿ ਅਸੀਂ ਕੰਟਰੀਬਿਊਟ ਕਰੀਏ, ਕਿਸ ਤਰ੍ਹਾਂ ਕਰਨਾ ਚਾਹੁੰਦੇ ਆ। ਤੇ ਮੈਂ ਉਹਨਾਂ ਨੂੰ ਇਹੀ ਕਹਿ ਰਿਹਾ, ਦੇਖੋ ਅੱਜ ਪਹਿਲਾ ਦਿਨ ਹੈ, ਬੈਂਕ ਅਕਾਊਂਟ ਖੁੱਲ੍ਹ ਰਿਹਾ HDFC bank ਦੇ ਵਿੱਚ। HDFC ਆਪ ਸਪੋਰਟਰ ਹੈ, ਪਾਰਟਨਰ ਹੈ, ਸਪਾਂਸਰ ਹੈ ਇਸ ਪ੍ਰੋਜੈਕਟ ਦਾ। 2-4 ਦਿਨ ਵੇਟ ਕਰੋ। ਆਪਾਂ ਚਾਹੁੰਦੇ ਹਾਂ ਕਿ ਸਾਰਾ ਕੰਮ ਸਹੀ ਤਰੀਕੇ ਨਾਲ ਹੋਏ, ਬੈਂਕ ਦੇ ਅਕਾਊਂਟ ਦੇ ਵਿੱਚ ਜਿਹਨੇ ਕੰਟਰੀਬਿਊਟ ਕਰਨਾ ਹੈ ਪ੍ਰੋਪਰਲੀ ਕਰੇ, ਉਹਦੀ ਰਸੀਦ ਉਹਨੂੰ ਪ੍ਰੋਪਰ ਮਿਲੇ, ਸੋ that ਜੋ ਇਸ ਭਾਵਨਾ ਦੇ ਨਾਲ ਇੱਕ ਕੰਮ ਸ਼ੁਰੂ ਹੋਇਆ ਉਸ ਤਰ੍ਹਾਂ ਚੱਲਦਾ ਰਹੇ।
आज से 50 साल पहले आपने संस्था चालू की थी।
क्या ਉਪਰਾਲਾ क्या है आपका?
हम लोग जो हैं हिंदुस्तान भर में ही नहीं बल्कि पूरे विश्व में जो दिव्यांग लोग हैं, जिनके पाँव कट गए हैं, जिनके हाथ कट जाते हैं, पोलियो के पेशेंट हैं, उन सबको फ्री ऑफ कॉस्ट, बिल्कुल मुफ्त में दुनिया का सबसे बेहतरीन पाँव जो है, जिसे जयपुर फुट बोलते हैं, वो देते हैं। और जयपुर फुट जो है वो बहुत ही यूनिक डिज़ाइन है और बहुत ही बेहतरीन डिज़ाइन है।
जयपुर फुट से आदमी चल सकता है, दौड़ सकता है, आलती पालती बैठ सकता है, उकड़ू बैठ सकता है, साइकिल चला सकता है, गाड़ी चला सकता है, तैर सकता है, पहाड़ी चढ़ सकता है, पेड़ चढ़ सकता है। ये सब खूबियाँ जयपुर फुट में है। दूसरा जो जयपुर फुट का बड़ा बड़ा एडवांटेज है, वो ये कि आप जूते के साथ भी पहन सकते हैं, बिना जूते के भी पहन सकते हैं। तो अब जैसे हमारी सारी जो प्रथाओं में तो ना तो मंदिर या गुरुद्वारा स्थानक कहीं जूता पहन के नहीं जाते हैं और ना पूजा करते हुए जूता पहनते हैं। तो जब वेस्टर्न लिम्ब लेगा तो पूजा नहीं कर सकता। तो जयपुर फुट में दोनों खूबियां हैं। आप चाहे तो जूता पहने, चाहे तो नहीं। जैसे नॉर्मल पाँव का होता है, घर में जूता नहीं पहना, नहीं पहना, मंदिर जाना तो जूता खोल दिया, गुरुद्वारा जाना खोल दिया।
आज Amritsar में शुरुआत की गई है, इसके बारे में बताइए आप।
जी, तो Amritsar में बहुत अरसे से हम लोग प्रयत्न कर रहे थे कि हम Amritsar में एक सेंटर खोलें। बहुत होली सिटी है, नामी होली सिटी उसका, तो प्रयत्न वही था। और हम लोगों ने पिछले 15 साल में पंजाब के 27,000 लोगों को हमने सेवाएं की थी, वो सब जयपुर से दे रहे थे हम लोग। तो आने वाले में तकलीफ़ होती है और बहुत लोग आ नहीं पाते हैं, तो प्रयत्न था कि Amritsar में सेंटर खुल जाए। तो इस हॉस्पिटल की वजह से, एसजीपीसी की वजह से, एचडीएफसी बैंक की, दोनों हमको साथ वो लाए और कुछ ही महीनों में पूरा सेंटर जो इतना बढ़िया इस हॉस्पिटल में आपने देखा, इतना अच्छा सेंटर बना के दिया है। तो अब ये सेंटर जो है हमारा बेस हो जाएगा पूरे पंजाब में काम करने के लिए। आपने जब देखा होगा वहाँ पे हमने एक मोबाइल वर्कशॉप भी दी है। इसका ज़रूरी है कि बहुत लोग आ नहीं पाते हैं, तकलीफ़ होती है उनको, आ नहीं पाते हैं। मोबाइल वर्कशॉप से हम छोटे छोटे गांव में जा सकते हैं, पंचायत में जा सकते हैं और वहाँ जाके ही लोगों की सेवा कर सकते हैं, तो उनको आने की तकलीफ से भी बच जाएंगे वो लोग। तो प्रयत्न यही है कि साल 2 साल में पंजाब की ये सारी प्रॉब्लम को सॉल्व कर दें।
जिसको ज़रूरत है उसमें कितने पैसे लगेंगे उनको ये इलाज कराने में?
जी, एक भी पैसा नहीं देना है, सिर्फ हमको जाते हुए आशीर्वाद देना है।
सर, हॉस्पिटल का कितना बड़ा पहल कदम है ये Amritsar में?
देखिए,
पूरे पंजाब में लोगों को कितना बेनिफिट मिलेगा?
देखिए, बहुत बड़ा पहल है हॉस्पिटल का ये। आपने देखो कितना अच्छा सेंटर बना के दिया है और यहाँ पे बहुत काम जो है यहाँ बहुत सेवा के हिसाब से होता है। ये हॉस्पिटल एक आम हॉस्पिटल नहीं है, ये हॉस्पिटल सेवा का सेंटर है और वही हम कर रहे हैं यहाँ पे। तो दोनों की वैल्यू सिस्टम एक ही थी कि भाई जिसको ज़रूरत हो उसकी सेवा करो और जहाँ तक हो सके फ्री करो। तो हम तो सब कुछ फ्री कर रहे हैं और इस हॉस्पिटल में डॉक्टर एपी सिंह ने कमाल किया है, मतलब जिस स्पीड से काम किया, इतना बढ़िया सेंटर बना के दिया। तो हमें पूरी उम्मीद है कि हम Amritsar को बेस बना के पूरे पंजाब भर में बहुत जल्दी हर डिस्ट्रिक्ट में जाके काम कर लेंगे।
ठीक है, धन्यवाद।
सभी लोगों को बहुत मुश्किल मोबाइल
देखिए, मेरा पंजाब के लिए बहुत आदर है, इसलिए कि यहाँ की संस्कृति ये है कार सेवा की, मदद करो।
तो चाहते थे, बैठा नहीं। और Amritsar तो एक आध्यात्मिक शहर है, होली सिटी है, तो आना चाहते थे। तो भाग्यवश रामदास हॉस्पिटल ने, जिनकी भी वही सेवा की भावना है, उनके साथ जुड़ गए। और हमारा सपना ये है कि सारे पंजाब में जिन लोगों को पैर चाहिए और जिनके पैर लग सकते हैं, पोलियो और कैलिपर लग सकते हैं, उनको सबको पैर और कैलिपर दे दें, सबको चलायमान बना दें। ये इच्छा है। उसमें इतना बड़ा संस्थान है अपने गुरुद्वारा समिति, तो उसके साथ जुड़ेंगे। सैकड़ों गुरुद्वारे हैं, उनके साथ कैंप कर लेंगे हम, बहुत बड़ा काम हो जाएगा। और हमारा कोई भेदभाव नहीं है, हिंदू हो, मुसलमान हो, सिख हो, जैन हो, बौद्ध हो, क्रिश्चियन हो, कोई फर्क नहीं। अभी उन्होंने बताया ना मेरे मित्र ने कि 27,000 से ज़्यादा तो लोग पंजाब के आ गए हमारे यहाँ, और बिल्कुल निःशुल्क, एक पैसा नहीं।
कैसे जहन में कैसे आया आपका ऐसा उपराला करने का कि लोग काफ़ी?
शुरू में संस्था कैसे बनी?
हाँ जी।
तो क्या हुआ, मेरा एक्सीडेंट हो गया, मैं कलेक्टर था एक जगह, पैर टूट गया, तब भयंकर एक्सीडेंट था, डॉक्टर्स ने समझा कि मैं बच नहीं पाऊंगा। फिर कहा पैर काटना पड़ेगा, दोनों बचा लिए। तो मेरे लिए तो दूसरा जीवन है, मैं तो उसी दिन जा सकता था। उस वक्त ख्याल आया कि मेरा पैर कटता, मुझे सरकार इंग्लैंड अमेरिका अपने खर्चे भेज देती, गरीब आदमी कहाँ जाए। तो गरीब के लिए कोई संस्था होनी चाहिए और फ्री करे। पैर कट गया, आमदनी वैसे ही कम उसकी, पैर कटने के बाद बिल्कुल जीरो, खाने को भी लोग तकलीफ, बच्चों को कैसे पढ़ाए। तो उनके लिए हमने कहा फ्री करो बिल्कुल। उसका नतीजा ये हुआ कि सारी दुनिया मदद करती है। आप समझिए, पिछले साल मेरे पास एक आदमी ने 2 रुपया डोनेशन दिया और एक आदमी ने 5 करोड़ डोनेशन दिया। 5,000 लोगों ने डोनेशन दिया, पता नहीं कहाँ से आता है, भगवान की कृपा है। हम तो समझते हैं ऐसी संस्था जुड़ेंगे तो वाहेगुरु भी हमारी मदद करेंगे।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ ਕਲਿੱਕ।